ਕਰਦੇ ਆਪਾਂ ਵਲੋਗ ਦੀ ਸ਼ੁਰੂਆਤ। ਤੇ ਹੁਣ ਤੁਸੀਂ ਕਿੱਦਾਂ ਹੋਵੋਗੇ? ਤੇ ਤੁਸੀਂ ਚਿੰਤਪੁਰਨੀ ਵਾਲਾ ਵਲੋਗ ਦੇਖਿਆ ਹੀ ਹੋਣਾ। ਤੇ ਆ ਹੈ ਸਾਡਾ ਨਵਾਂ ਭਾਜੀ, ਭਾਈ ਹਾਏ ਕਰ। ਤੇ ਆ ਸ਼ੌਂਕੀ ਭਾਈ ਨਾਲ ਹੀ ਬੈਠਾ ਵਾ। ਕਿੱਥੇ ਬੈਠਾ? ਆ ਆ ਬੈਠਾ ਸ਼ੌਂਕੀ ਭਾਈ। ਹੋਰ ਤੁਸੀਂ ਕਿੱਦਾਂ ਹੋਵੋਗੇ? ਤੇ ਸਾਡੀ ਵੀਡੀਓ ਨੂੰ ਦੇਖ ਦੇਖਿਆ ਹੀ ਹੋਣਾ ਤੁਸੀਂ, ਚਿੰਤਪੁਰਨੀ ਵਾਲੇ ਆਪਾਂ ਮੱਥਾ ਟੇਕਣ ਗਏ ਸੀਗੇ, ਬਹੁਤ ਨਜ਼ਾਰਾ ਆਇਆ। ਮਾਹੌਲ ਪੂਰਾ ਕਿੱਦਾਂ ਸੀਗਾ ਉੱਧਰ ਦਾ?
ਐਨ ਵਧੀਆ ਮਾਹੌਲ ਸੀਗਾ, ਘੈਂਟ। ਮੀਂਹ ਪੈਂਦਾ ਸੀ ਨਾਲੇ। ਮੀਂਹ 'ਚ ਕਿੰਨਾ ਵਧੀਆ ਲੱਗਾ ਨਾ ਮੌਸਮ, ਘੈਂਟ ਲੱਗਾ ਹਨਾ, ਵਧੀਆ।
ਆਹ ਉਹ ਤਾਂ ਏਦਾਂ ਹੀ ਆ। ਤੇ ਆਪਾਂ ਰੱਖੜੀਆਂ ਪੂਰੀਆਂ ਲਾ ਲੀਆਂ ਅੱਜ, ਚੈੱਕ ਕਰੋ ਤੁਸੀਂ। ਕੱਪੜੇ ਵੀ ਕੱਢੇ ਹੁਣ ਉਧਰ ਲੈ ਜਾਵਾਂਗੇ, ਆਫਰ ਲਾਉਣੀ ਆ। ਤੇ ਰੱਖੜੀ ਰੁਖੜੀ ਲਾ ਲਿਆ, ਸਾਰਾ ਸਮਾਨ ਲਾ ਤਾ ਵਾ। ਤੇ ਆ ਵੀ ਕੱਪੜੇ ਵੀ ਕੱਪੜੇ ਦੀ ਆਫਰ ਲੱਗੂਗੀ, ਬੂਟਾਂ ਦੇ ਵੀ ਅੱਜ ਸਾਰੇ ਕਰ ਦੇਣੇ ਆ। ਤੇ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ। ਤੇ ਅੱਜ ਮੈਂ ਕਰਨ ਦਿਆ ਸਕੂਲ ਦਾ ਕੰਮ, ਕਹਿੰਦੇ ਕੱਲ ਪਾਓਗੇ ਜੁੱਤੀਆਂ। ਕਿੱਦਾਂ ਪੈਣੀਆਂ ਜੁੱਤੀਆਂ?
ਉਹ ਪੈਣੀਆਂ ਜਾਂ ਨਾ ਪੜੂਗਾ।
ਇੱਕ ਵਾਰੀ ਕਹਿੰਦੀ ਸੱਤ ਕਰੋੜ। ਕਿਉਂਕਿ ਮੈਂ ਕੀ ਕਰਦਾ, ਦਿਖਾਈ ਮਾੜਾ ਜਿਹਾ ਫੋਨ ਕੱਟ ਤਾ। ਹੋਰ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ, ਅੱਗੇ ਅੱਗੇ ਦੀ ਵਲੋਗ ਤੁਹਾਨੂੰ ਦਿਖਾਉਣੇ ਆ ਥੋੜੇ ਜਿਹੇ ਵਿਹਲੇ ਹੋ ਗਏ। ਹਾਂਜੀ ਗਾਇਸ, ਹੁਣ ਹੋ ਗਏ ਆਪਾਂ ਵਿਹਲੇ, ਨਹੀਂ ਹੋਏ ਵਿਹਲੇ, ਵਿਹਲੇ ਨਹੀਂ ਹੋਏ। ਤੇ ਕੰਮ ਕਰਨ ਦੇ ਆ ਸ਼ੌਂਕੀ ਭਾਜੀ, ਭਾਈ ਦਾ ਦਿਲ ਘਟਦਾ ਪਿਆ, ਬਿਮਾਰ ਜਿਹਾ ਲੱਗਦਾ ਭਾਜੀ। ਮੈਂ ਬਹੁਤ ਕੰਮ ਕੀਤਾ ਗਾਇਸ, ਤੁਹਾਨੂੰ ਚੈੱਕ ਕਰਾਉਣੇ ਆ ਕਿੰਨਾ ਕੰਮ ਕੀਤਾ। ਇਸ ਚੀਜ਼ ਦਾ ਕਿੰਨਾ ਕੰਮ ਕੀਤਾ, ਆਹ ਦੇਖੋ। ਮੈਂ ਇੱਥੋਂ ਸ਼ੁਰੂ ਕੀਤਾ ਵਾ, ਇੱਥੋਂ ਤੇ ਇੱਥੋਂ ਸ਼ੁਰੂ ਕੀਤਾ, ਇੱਥੋਂ। ਦੇਖੋ ਤੁਸੀਂ ਕਿੰਨੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਤੇਰਾਂ ਚੌਦਾਂ ਪੰਦਰਾਂ, ਪਤਾ ਨਹੀਂ ਕਿੰਨੇ ਪੇਜ ਕੀਤੇ ਆ। ਇੰਨੇ ਕੰਮ ਕੀਤਾ ਹੋਈ, ਠੀਕ ਹੈ ਨਾ, ਥੱਕ ਗਏ ਆ। ਉਹਦਾ ਰੱਖੜੀਆਂ ਵੀ ਵੇਚੀਆਂ ਅੱਜ, ਵੇਚਤੀਆਂ ਹੋਣੀਆਂ, ਵਧੀਆ ਰੱਖੜੀਆਂ ਵੇਚੀਆਂ, ਦੋ ਵਾਰੀ ਵੇਚੇ, ਵਧੀਆ ਵਧੀਆ ਏ। ਤੇ ਧੁੱਪ ਬਹੁਤ ਆ ਬਾਹਰ, ਹਲੇ ਵੀ ਪੰਜ ਵਜੇ ਨਾਲੇ ਤਾਂ ਵੀ ਧੁੱਪ ਹੈਗੀ ਆ। ਤੇ ਵੀਡੀਓ ਦੇ ਨਾਲ ਜੁੜੇ ਰਹੋ ਤੇ ਤੁਹਾਨੂੰ ਹੋਰ ਚੀਜ਼ਾਂ ਦਿਖਾਵਾਂਗੇ। ਤੇ ਤੇ ਸਾਡਾ ਦਿਲ ਜਿਹਾ ਨਹੀਂ ਲੱਗਣ ਦਿਆ ਅੱਜ, ਕੱਲ੍ਹ ਤੋਂ ਫਿਰ ਸਕੂਲ ਜਾਣਾ ਵਾ। ਹਾਂਜੀ ਰਾਮ ਮੈਂ।
ਹਾਂਜੀ ਗਾਇਸ, ਆਪਾਂ ਹੁਣ ਲੱਗੇ ਆ ਸ਼ਾਮਾਂ ਦਾ ਵੇਲਾ, ਉਹ ਹੈਰੀ ਲੰਘਿਆ ਸਾਡੇ ਪਿੰਡ ਦਾ। ਦੇਖਿਓ ਕਿੱਦਾਂ ਹੁਣ ਲੋਕਾਂ ਨੇ ਦੌੜਨਾ, ਇੱਕ ਦੂਜੇ ਦੇ ਪਿੱਛੇ ਭੱਜਣਾ ਹੀ ਫਿਰਨਾ। ਦੇਖਿਓ, ਬਹੁਤ ਕਾਹਲੀ ਕਰਦੇ ਲੋਕੀ। ਟੂਟੀ ਚੱਲ ਰਹੀ ਆ, ਬੰਦ ਕਰੀਏ। ਦੇਖੋ, ਕਸਟਮਰ ਅਟੈਂਡ ਕਰਨ ਦਿਆ ਆ, ਮਾਤਾ ਬੈਠੀ ਕੁਰਸੀ ਤੇ।
ਚਾਹ ਚੂਹ ਬਣਾ ਕੇ ਆਪਾਂ ਪੀ ਲਈ ਸੀਗੀ ਤੇ ਭਾਂਡੇ ਹਾਲੇ ਤੱਕ ਇਹਨਾਂ ਨੇ ਧੋਤੇ ਨਹੀਂ ਹੈਗੇ, ਇਹ ਵੀ ਧੋਣਗੇ ਹੁਣ, ਟੂਟੀ ਆ ਹੀ ਗਈ ਆ। ਹਾਂ ਓਏ, ਤੂੰ ਕਿੱਥੇ ਨੂੰ ਕਹਿੰਦਾ ਸੀ ਜਾਣਾ? ਪੈਂਟ ਸੈਂਟ? ਅੱਛਾ, ਤੁਰ ਕੇ ਜਾਇਆ ਇੱਥੋਂ ਹੋ ਜਿਵੇਂ ਸਿੱਧੇ ਬਾਜ਼ਾਰ ਨੂੰ। ਸਹੀ ਹੈ ਕਿ ਨਹੀਂ ਮਾਤਾ? ਹੈਂ, ਮੈਂ ਕਹਿੰਦਾ ਹੈ ਮਾਤਾ, ਮੈਂ ਕਿਹਾ ਤੁਰ ਕੇ ਹੋ ਜੀ ਇੱਧਰੋਂ ਦੀ ਬਾਜ਼ਾਰ ਦੇ, ਕੱਚੇ ਰਾਹ ਤਾਂ ਨਹੀਂ। ਹੋਰ ਗੋਲ ਗੱਫਿਆਂ ਵਾਲੇ ਰੱਜ ਪਿਆ ਆ ਅੱਜ, ਚੈੱਕ ਕਰੋ। ਗੋਲ ਗੱਫੇ ਬਹੁਤ ਹੀ ਸਵਾਦ ਬਣਾਉਂਦਾ ਇਹ ਭਾਜੀ, ਬਹੁਤ ਸਵਾਦ ਗੋਲ ਗੱਫੇ ਬਣਾਉਂਦਾ। ਬਾਕੀ ਰੱਖੜੀ ਰੁੱਖੜੀ ਲਾਈ ਆ ਦੇਖੋ। ਜੇ ਕਿਸੇ ਨੇ ਰੱਖੜੀ ਲੈਣੀ ਹੋਵੇ ਤਾਂ ਸਾਡੀ ਦੁਕਾਨ ਤੋਂ ਆ ਕੇ ਲੈ ਕੇ ਜਾਇਓ, ਰਤਨ ਫੁੱਟਵੇਅਰ। ਮਾਤਾ ਨੇ ਬਾਹਰ ਲਾਈ ਆ ਰੱਖੜੀ। ਸਮਰਾਟ ਵਾਲਿਆਂ ਦੀ ਗੱਡੀ ਲੰਘ ਚੱਲੀ ਆ। ਦੋਸਤੋ, ਅੱਜ ਗਰਮੀ ਬਹੁਤ ਜ਼ਿਆਦਾ ਸੀਗੀ, ਕੀ ਕਹਿਣ ਦਾ ਮਤਲਬ ਕਿ ਗਰਮੀ ਦਾ ਕਹਿਰ, ਜਿਹਨੂੰ ਕਹਿੰਦੇ ਹੁੰਦੇ ਕਹਿਰ, ਪੂਰਾ ਕਹਿਰ ਸੀ ਅੱਜ ਦੇ ਗਰਮੀ ਦਾ, ਬਹੁਤ ਗਰਮੀ ਸੀਗੀ। ਆਪਾਂ ਤਾਂ ਉੱਦਾਂ ਚਲੋ ਏਸੀ ਥੱਲੇ ਹੀ ਸੀਗੇ, ਫੇਰ ਵੀ ਚਲੋ ਜਿਹੜੀ ਦੁਨੀਆ ਬਾਹਰ ਕੰਮ ਕਰਦੀ ਆ ਇੰਨੀ ਧੁੱਪ ਦੇ ਵਿੱਚ ਹਨਾ, ਮਿਹਨਤ ਕਰਦੇ ਆ ਜਿਹੜੇ ਲੋਕ ਵਿਚਾਰੇ, ਕਿੱਦਾਂ ਹਨਾ ਗਰਮੀ 'ਚ ਮਿਹਨਤ ਕਰਦੇ ਆ ਸਾਰੇ। ਮਿਹਨਤ ਦਾ ਮਿਹਨਤ ਤਾਂ ਸਾਰੇ ਕਰਦੇ ਆ। ਕਹਿਣ ਦਾ ਮਤਲਬ ਕਿ ਕੋਈ ਧੁੱਪ 'ਚ ਤੇ ਕੋਈ ਛਾਂ 'ਚ, ਕੋਈ ਏਸੀ ਥੱਲੇ, ਕੋਈ ਪੱਖੇ ਥੱਲੇ। ਬਾਕੀ ਦੇਖੋ ਸਾਡੇ ਤੋਂ ਕਸਟਮਰ ਆਇਆ, ਭਾਜੀ ਹੁਣੀ ਆਏ ਆ, ਦੇਖਦੇ ਕੀ ਕਹਿੰਦੇ ਆ। ਸਾਢੇ ਸੱਤ ਅੱਠ ਵਜੇ ਤੱਕ।
ਨਹੀਂ, ਵੱਧ ਤੋਂ ਵੱਧ ਦੱਸੋ ਟਾਈਮ ਤੁਸੀਂ ਜਿੱਦੋਂ।
ਉਹੀ ਭਾਜੀ ਅੱਠ ਵਜੇ ਤੱਕ ਆ।
ਅੱਠ ਵਜੇ ਤੱਕ ਹੈ ਜੀ?
ਹੂੰ।
ਸੱਤ ਵਜੇ ਹਾਲੇ।
ਸੱਤ ਵਜੇ ਆ। ਮੁੜ ਕੇ ਆਉਣਾ ਕਿਸੇ ਨੇ?
ਸਾਢੇ ਸੱਤ। ਨਹੀਂ, ਮੁੜ ਕੇ ਨਹੀਂ, ਬਾਹਰੋਂ ਫੋਨ ਆਉਣਾ, ਸਿਲੈਕਟ ਕਰਾਉਣੇ, ਸਾਢੇ ਸੱਤ ਵਜੇ ਤੇ ਉਹਨੇ ਫ੍ਰੀ ਹੋਣਾ ਉੱਧਰੋਂ ਛੁੱਟੀ ਤੋਂ।
ਅੱਛਾ, ਸਾਢੇ ਸੱਤ ਵਜੇ।
ਹਾਂਜੀ।
ਕੋਈ ਚੱਕਰ ਨਹੀਂ।
ਤਾਂ ਕਹਿੰਦਾ।
ਦੇਖ ਲਓ, ਹੁਣ ਫੋਨ ਲਾ ਕੇ ਦੇਖ ਲਓ।
ਹਾਂ।
ਫਸਟ ਕਾਪੀਆਂ ਆ ਜਾਂ ਫੇ ਭਾਜੀ ਹੁਣਾਂ ਨੇ ਬੂਟ ਜਿਹੜੇ ਸਿਲੈਕਟ ਕੀਤੇ ਆ?
ਨਹੀਂ। ਕਰਨੇ ਆ।
ਕਰਨੇ ਆ ਹਲੇ?
ਹਾਂਜੀ।
ਕਿਹੜੇ ਦੇਸ਼ ਗਏ ਭਾਜੀ ਹੁਣੇ?
ਸਾਈਪਰਸ।
ਸਾਈਪਰਸ। ਕੋਈ ਚੱਕਰ ਨਹੀਂ।
ਹਾਂਜੀ।
ਆ ਜਾਇਓ ਜਦੋਂ ਮਰਜ਼ੀ। ਲੋਕਲ ਹੀ ਆ?
ਲੋਕਲ ਹੀ ਆ ਜੀ।
ਬਸ ਆ ਜਿਓ।
ਹਾਂਜੀ, ਮੈਂ ਉੱਦਾਂ ਮੈਂ ਕਿਹਾ ਜਾਤੀ ਮੈਂ ਬਾਜ਼ਾਰ ਦਾ ਕੰਮ ਹੋਰ ਨਿਬੇੜਿਆ ਵਾਂ।
ਹਾਂ, ਨਿੱਕੇ ਮੋਟੇ ਕੰਮ ਕਰਿਓ।
ਠੀਕ ਹੈ ਹਾਂਜੀ, ਤਾਂ ਆ ਵੀ।
ਫੇਰ ਫ੍ਰੀ ਫਰੂ ਹੋ ਕੇ ਆ ਜਿਓ।
ਹੋ ਗਏ, ਮੈਂ ਤਦੀ ਪੁੱਛਿਆ ਵੀ ਵੱਧ ਤੋਂ ਵੱਧ ਅੱਠ ਵਜੇ ਤਾਈਂ।
ਹਾਂਜੀ ਹਾਂਜੀ। ਭਾਜੀ ਹੁਣੇ ਆਏ ਸੀ ਪੁੱਛਣ ਕਿੰਨੇ ਵਜੇ ਤੱਕ ਹੈ ਸ਼ੌਪ, ਮੈਂ ਕਿਹਾ ਅੱਠ ਵਜੇ ਤੱਕ ਆ ਜਾਇਓ। ਬਾਕੀ ਕੋਈ ਚੱਕਰ ਨਹੀਂ, ਦੇਖ ਲਾਂਗੇ ਜਦੋਂ ਤੇ ਵੀ ਆ ਗਏ, ਅਟੈਂਡ ਕਰਾਂਗੇ, welcome ਆ ਆਉਂਦਿਆਂ ਨੂੰ। ਠੀਕ ਹੈ ਜੀ। ਬਾਕੀ P B zero ਅੱਠ ਡੇਲੀ ਬਲੌਗ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਜਿਨ੍ਹਾਂ ਨੇ ਨਹੀਂ ਕੀਤਾ ਉਹ ਵੀ ਕਰ ਲਿਓ। ਸਾਰੇ ਦੋਸਤ, ਆਪਣੇ ਫਰੈਂਡ, ਜਿੰਨੇ ਵੀ ਭੈਣ ਭਰਾ, ਚੈਨਲ ਸਾਡੇ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਹੈ ਜੀ, ਕਿਉਂਕਿ ਡੇਲੀ ਬਲੌਗ ਆਪਣੇ ਆਉਂਦੇ ਆ। ਠੀਕ ਆ, ਡੇਲੀ ਬਲੌਗ ਪਾਈਦੇ ਆ ਆਪਾਂ। ਜੇ ਕਿਸੇ ਨੇ ਬੂਟ ਬਾਟ ਵੀ ਮੰਗਵਾਉਣੇ ਹੋਏ ਤਾਂ ਦੱਸ ਦਿਓ, ਕੋਈ ਚੱਕਰ ਨਹੀਂ, ਬੂਟ ਵੀ ਭੇਜ ਦਾਂਗੇ, ਕੋਰੀਅਰ ਕਰਾ ਦਾਂਗੇ। ਬਾਕੀ ਚੈਨਲ ਸਾਡੇ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਠੀਕ ਆ ਜੀ। ਪ੍ਰਿੰਸ ਦੀ ਮੰਮਾ ਆਈ ਆ ਦੁਕਾਨ ਤੇ। ਕਿੱਥੇ ਗਿਆ? ਕਿੱਧਰ ਗਿਆ? ਕਹਿੰਦਾ ਪੈਂਟ ਲੈਣ ਜਾਣੀ ਆ, ਪੈਂਟ ਲਿਆਉਣੀ ਕਹਿੰਦਾ ਨਵੀਂ। ਲੈ ਵੀ ਆਹ ਭਰਾ ਨੇ ਕੀਤੀ ਗੱਲਬਾਤ ਪੂਰੀ ਐਂਡ ਕਰਾਈ ਆ। ਗਾਣੇ ਲਾਇਓ ਆ ਆਲਟੋ ਦੇ ਵਿੱਚ, ਗੱਲਬਾਤ ਪਤਾ ਲੱਗਦੀ ਆ। ਬਾਕੀ ਚੈਨਲ ਸਾਡੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਪੀ ਬੀ ਜ਼ੀਰੋ ਅੱਠ ਡੇਲੀ ਬਲੌਗ ਦੇਖਦੇ ਰਿਹਾ ਕਰੋ। P B zero ਅੱਠ ਡੇਲੀ ਬਲੌਗ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਠੀਕ ਆ ਜੀ, ਜਿਹਨਾਂ ਨਹੀਂ ਕੀਤਾ ਉਹ ਵੀ ਕਰ ਲਓ। ਜਿਹੜੇ ਭਰਾ ਨਵੇਂ ਜੁੜਦੇ ਆ ਉਹ ਵੀ ਸਾਡੇ ਬਲੌਗ ਦੇਖਿਆ ਕਰੋ। ਠੀਕ ਆ ਜੀ, ਬਾਕੀ ਤੁਹਾਨੂੰ ਅਗਲਾ ਬਲੌਗ ਕੱਲ੍ਹ ਦਿਖਾਵਾਂਗੇ। ਠੀਕ ਆ ਜੀ, thank you, ਧੰਨਵਾਦ ਜੀ।